ਗੁਰੂ ਨਾਨਕ ਦੀਆਂ ਸਿੱਖਿਆਵਾਂ ਨੂੰ ਉਹਨਾਂ ਦੀ ਆਪਣੀ ਲਿਖੀ ਬਾਣੀ ਦੇ ਅੱਖਰਾਂ ਰਾਹੀਂ ਜਾਣਨ ਦੇ ਚਾਹਵਾਨ ਭੈਣਾਂ ਤੇ ਭਰਾਵੋ, ਸਤਿ ਸ੍ਰੀ ਅਕਾਲ। ਮੈਂ ਗੋਬਿੰਦਰ ਸਿੰਘ ਸਮਰਾਓ। ਅੱਜ ਮੈਂ ਆਪ ਜੀ ਲਈ ਗੁਰੂ ਨਾਨਕ ਦੇ ਜਪੁਜੀ ਦੇ ਸਹੀ ਸਹੀ ਅਧਿਐਨ ਲਈ ਆਪਣਾ ਅਗਲਾ ਡਿਸਕੋਰਸ ਪੇਸ਼ ਕਰ ਰਿਹਾ ਹਾਂ। ਇਸ ਵਿੱਚ ਮੈਂ ਗੁਰੂ ਨਾਨਕ ਦੇ ਉਦੇਸ਼ਾਂ ਬਾਰੇ ਗੱਲ ਕਰਾਂਗਾ। ਅਜਿਹਾ ਕਰਨਾ ਉਹਨਾਂ ਦੇ ਪਰਮ ਸੂਤਰ ਏਕ ਓੰਕਾਰ ਦੇ ਅਰਥ ਜਾਣਨ ਲਈ ਬਹੁਤ ਜ਼ਰੂਰੀ ਹੈ। ਆਖਰ ਜਿਨ੍ਹਾਂ ਉਦੇਸ਼ਾਂ ਨੂੰ ਲੈ ਕੇ ਉਹ ਬੇਚੈਨ ਰਹੇ, ਉਪਰਾਮ ਰਹੇ, ਖਿਆਲਾਂ ਵਿੱਚ ਅੰਤਰ ਧਿਆਨ ਰਹੇ, ਦੁਨਿਆਵੀ ਕੰਮਾਂ ਵਿੱਚ ਮਨ ਨਾ ਲਾ ਸਕੇ, ਲੰਮੇ ਲੰਮੇ ਭ੍ਰਮਣ ਕਰਦੇ ਰਹੇ ਤੇ ਬਾਣੀ ਰਚਦੇ ਰਹੇ, ਉਹ ਕੀ ਸਨ? ਉਹ ਕੀ ਕਾਰਨ ਸਨ ਜਿਨ੍ਹਾਂ ਨੂੰ ਮੁੱਖ ਰੱਖ ਕੇ ਉਹਨਾਂ ਨੇ ਜਪੁਜੀ ਦੀ ਰਚਨਾ ਕੀਤੀ ਤੇ ਇਸ ਰਾਹੀਂ ਆਪਣੇ ਸਿੱਖਾਂ ਨੂੰ ਆਪਣੀ ਫਿਲਾਸਫੀ ਬਾਰੇ ਵਿਸ਼ੇਸ਼ ਤੌਰ ਤੇ ਅਤੇ ਸੰਖੇਪ ਤੌਰ ਤੇ ਦੱਸਣਾ ਚਾਹਿਆ, ਜਾਂ ਇਹ ਕਹੀਏ ਕਿ ਉਹਨਾਂ ਦੇ ਸਰੋਕਾਰ ਕੀ ਸਨ ਤੇ ਉਹ ਕਿਸ ਮਕਸਦ ਲਈ ਇਹ ਸਭ ਕੁਝ ਕਰ ਰਹੇ ਸਨ? ਉਹ ਐਸੀ ਕਿਸ ਗੱਲ ਵਿੱਚ ਰੁੱਝੇ ਹੋਏ ਸਨ ਕਿ ਉਹਨਾਂ ਨੂੰ ਉਹਨਾਂ ਦੇ ਮਾਤਾ ਪਿਤਾ, ਭੈਣ ਭਰੋਈਆ ਤੇ ਨਜ਼ਦੀਕੀ ਲੋਕ ਸਮਝਣ ਵਿੱਚ ਅਸਮਰੱਥ ਸਨ? ਇਹਨਾਂ ਸਵਾਲਾਂ ਨੂੰ ਘੋਖੇ ਬਿਨਾਂ ਅਸੀਂ ਜਪੁਜੀ ਨੂੰ ਨਹੀਂ ਸਮਝ ਸਕਾਂਗੇ। ਜਰਾ ਸੋਚੋ, ਏਕ ਓੰਕਾਰ ਨੂੰ ਸਮਝੇ ਬਿਨਾਂ ਜਪੁਜੀ ਨੂੰ ਸਮਝਾਂਗੇ ਕਿਵੇਂ? ਤੇ ਏਕ ਓੰਕਾਰ ਦੇ ਅਸਲ ਅਰਥ ਆਉਣਗੇ ਕਿੱਥੋਂ? ਜਾਂ ਤਾਂ ਇਹ ਸਵੈ ਸਪਸ਼ਟ ਹੋਣ ਤੇ ਜਾਂ ਗੁਰੂ ਸਾਹਿਬ ਨੇ ਇਹਨਾਂ ਨੂੰ ਆਪ ਕਿਤੇ ਦੱਸਿਆ ਹੋਵੇ, ਪਰ ਅਜਿਹਾ ਕੁਝ ਨਹੀਂ ਹੈ। ਫਿਰ ਤਾਂ ਉਹਨਾਂ ਮਜਬੂਰੀਆਂ, ਭਾਵ ਹਾਲਾਤਾਂ ਜਾਂ ਸਰੋਕਾਰਾਂ ਦਾ ਪਤਾ ਕਰਨਾ ਹੀ ਪਵੇਗਾ ਜਿਨ੍ਹਾਂ ਦੀ ਪ੍ਰਾਪਤੀ ਲਈ ਗੁਰੂ ਸਾਹਿਬ ਨੂੰ ਇਸ ਸੂਤਰ ਨੂੰ ਘੜਨ ਦੀ ਲੋੜ ਪਈ। ਇਸ ਗੱਲ ਵਿੱਚ ਅਸੀਂ ਅਖੌਤੀ ਟੀਕਾਕਾਰਾਂ, ਵਿਦਵਾਨਾਂ ਤੇ ਸਨਾਤਨੀ ਸਿੱਖਾਂ ਦੀ ਗੱਲ ਤੇ ਬਿਲਕੁਲ ਭਰੋਸਾ ਨਹੀਂ ਕਰ ਸਕਦੇ।
ਉਹ ਤਾਂ ਸੁਣੀ ਸੁਣਾਈ ਗੱਲ ਨੂੰ ਅੱਗੇ ਰੱਖਦੇ ਸਨ, ਹੁਣ ਵੀ ਰੱਖਦੇ ਨੇ। ਉਹ ਇਹ ਕਹਿੰਦੇ ਨੇ ਕਿ ਗੁਰੂ ਸਾਹਿਬ ਭਗਤੀ ਰਸ ਵਿੱਚ ਲੀਨ ਰਹਿੰਦੇ ਸਨ, ਇਸ ਲਈ ਉਹਨਾਂ ਦਾ ਇੱਕੋ ਇੱਕ ਮਨੋਰਥ ਜਾਂ ਸਰੋਕਾਰ ਰੱਬ ਨੂੰ ਪਾਉਣਾ ਸੀ। ਉਹ ਇੱਕੋ ਸੁਰ ਵਿੱਚ ਬੋਲਦੇ ਹਨ ਕਿ ਉਪਰਾਮਤਾ ਦੇ ਆਲਮ ਵਿੱਚ ਉਹਨਾਂ ਦਾ ਕਿਸੇ ਵੀ ਗੱਲ ਵਿੱਚ ਦਿਲ ਨਹੀਂ ਸੀ ਲੱਗਦਾ। ਗ੍ਰਸਤੀ ਦੇ ਬਾਵਜੂਦ ਉਹ ਘਰ-ਬਾਰ ਛੱਡ ਕੇ ਲੰਮੀਆਂ ਉਦਾਸੀਆਂ ਤੇ ਭ੍ਰਮਣ ਕਰਨ ਲਈ ਨਿਕਲ ਜਾਂਦੇ ਸਨ। ਹਰ ਵੇਲੇ ਪ੍ਰਭੂ ਭਗਤੀ ਵਿੱਚ ਲਿਵ ਲਾਈ ਰੱਖਦੇ ਸਨ। ਉਹ ਸਭ ਇਹੀ ਕਹਿੰਦੇ ਨੇ ਕਿ ਉਹਨਾਂ ਦਾ ਸਰੋਕਾਰ ਇੱਕ ਪਰਮਾਤਮਾ ਨੂੰ ਪਾਉਣਾ ਸੀ, ਉਸ ਦੀ ਗੱਲ ਦਾ ਪ੍ਰਚਾਰ ਕਰਨਾ ਸੀ ਤੇ ਉਹ ਪ੍ਰਚਾਰ ਕਰਕੇ ਸੰਸਾਰ ਨੂੰ ਤਾਰਨਾ ਸੀ। ਇਸੇ ਕਾਰਜ ਦੀ ਪੂਰਤੀ ਲਈ ਉਹਨਾਂ ਨੇ ਆਪਣਾ ਸਾਰਾ ਜੀਵਨ ਉਦਾਸੀਆਂ ਵਿੱਚ ਕੱਟਿਆ ਤੇ ਸੱਜਣ ਠੱਗ ਜਿਹੇ ਪਾਪੀਆਂ ਨੂੰ ਤਾਰਿਆ। ਪਰ ਇਹਨਾਂ ਗਿਆਨੀ ਲੋਕਾਂ ਨੂੰ ਕੋਈ ਪੁੱਛੇ ਕਿ ਭਾਈ ਸਾਹਿਬਾਨ, ਜੇ ਗੁਰੂ ਸਾਹਿਬ ਕੁਝ ਲਿਖ ਕੇ ਨਾ ਛੱਡ ਗਏ ਹੁੰਦੇ, ਭਾਵ ਕੇਵਲ ਜ਼ਬਾਨੀ ਕਲਾਮੀ ਗੱਲਾਂ ਕਰਕੇ ਗਏ ਹੁੰਦੇ, ਫਿਰ ਤਾਂ ਇਹਨਾਂ ਬੇਸਿਰ ਪੈਰ ਦਲੀਲਾਂ ਵੱਲ ਕੋਈ ਧਿਆਨ ਵੀ ਦਿੰਦਾ। ਪਰ ਗੁਰੂ ਸਾਹਿਬ ਤਾਂ ਕਿੰਨੀ ਸਾਰੀ ਸਰਲ ਤੇ ਸਪਸ਼ਟ ਬਾਣੀ ਲਿਖ ਕੇ ਗਏ ਨੇ। ਉਸ ਦੇ ਹੁੰਦਿਆਂ ਸੁਣਦਿਆਂ ਤੁਸੀਂ ਇਹ ਤਰਕ ਕਿਵੇਂ ਦੇ ਸਕਦੇ ਹੋ? ਕੀ ਤੁਸੀਂ ਉਹਨਾਂ ਦੇ ਸਿੱਖਾਂ ਨੂੰ ਅਨਪੜ੍ਹ ਤੇ ਮੂਰਖ ਸਮਝਦੇ ਹੋ, ਜੋ ਹਮੇਸ਼ਾ ਤੁਹਾਡੀ ਗੱਲ ਤੇ ਵਿਸ਼ਵਾਸ ਕਰਦੇ ਰਹਿਣਗੇ? ਜ਼ੁਬਾਨੀ ਗੱਲਾਂ ਛੱਡੋ, ਬਾਣੀ ਵੱਲ ਧਿਆਨ ਦਿਓ। ਹਰ ਸਿੱਖ ਦਾ ਪਹਿਲਾ ਫਰਜ਼ ਬਾਣੀ ਨੂੰ ਪੜ੍ਹਨਾ ਤੇ ਘੋਖਣਾ ਹੈ। ਹਰ ਸਿੱਖ ਨੂੰ ਬਾਣੀ ਦੇ ਸਹੀ ਅਰਥ ਸਮਝਣੇ ਚਾਹੀਦੇ ਹਨ, ਤਾਂ ਜੋ ਉਹ ਇੱਕ ਅਨਪੜ੍ਹ ਪੁੱਤਰ ਵਾਂਗੂ ਪੜ੍ਹੇ ਲਿਖੇ ਬਾਪੂ ਦੀ ਚਿੱਠੀ ਡਾਕੀਏ ਤੋਂ ਨਾ ਪੜ੍ਹਾਉਂਦੇ ਫਿਰਨ। ਉਹ ਅੱਜ ਦੀ ਇਸ ਤਰਾਸਦੀ ਨੂੰ ਖਤਮ ਕਰਨ, ਜਿਸ ਵਿੱਚ ਜੋ ਕਿਸੇ ਦੇ ਮਨ ਆਉਂਦਾ ਹੈ ਉਹ ਉਵੇਂ ਦੱਸੀ ਜਾਂਦਾ ਹੈ ਤੇ ਜੋ ਜਿਵੇਂ ਕੋਈ ਸੁਣੀ ਜਾਂਦਾ ਹੈ ਉਹ ਉਸੇ ਤੇ ਭਰੋਸਾ ਕਰੀ ਜਾਂਦਾ ਹੈ। ਗੁਰੂ ਸਾਹਿਬ ਦੇ ਲਿਖੇ ਸ਼ਬਦ ਦੇ ਕੋਈ ਨੇੜੇ ਨਹੀਂ ਜਾਂਦਾ। ਖੇਦ ਹੈ ਕਿ ਇਸ ਪ੍ਰਕਿਰਿਆ ਦੇ ਚੱਲਦੇ ਚੱਲਦੇ ਗੁਰੂ ਸਾਹਿਬ ਦੇ ਸ਼ਰਧਾਲੂਆਂ ਦੇ ਮਨਾਂ ਉੱਤੇ ਅਪਾਰਦਰਸ਼ੀ ਝੂਠ ਤੇ ਪਖੰਡ ਦੀ ਇੱਕ ਅਜਿਹੀ ਪਰਤ ਜੰਮ ਗਈ ਹੈ ਜੋ ਸੱਚਾਈ ਨੂੰ ਨਜ਼ਰ ਨਹੀਂ ਆਉਣ ਦਿੰਦੀ। ਸਭ ਇਹੀ ਸਮਝਦੇ ਹਨ ਕਿ ਉਹਨਾਂ ਨੂੰ ਸਭ ਕੁਝ ਆਉਂਦਾ ਹੈ।
ਤੇ ਸੋਚਣ ਵਿਚਾਰਨ ਦੀ ਕੋਈ ਲੋੜ ਨਹੀਂ। ਜਦੋਂ ਤੀਕਰ ਕੂੜ ਦੀ ਇਸ ਤਹਿ ਨੂੰ ਖੁਰਚਿਆ ਨਾ ਜਾਵੇਗਾ, ਤਹਿ ਹੇਠ ਪਏ ਸੱਚ ਦੇ ਮਣਕਿਆਂ ਨੂੰ ਜਾਣਿਆ ਨਹੀਂ ਜਾ ਸਕਦਾ। ਇਸੇ ਖੁਰਚ ਕਟਾਈ ਕਰਕੇ ਸਾਨੂੰ ਜਪੁਜੀ ਦੇ ਅਸਲ ਅਰਥਾਂ ਕੋਲ ਪਹੁੰਚਣ ਦੀ ਦੇਰ ਹੁੰਦੀ ਮਹਿਸੂਸ ਹੋ ਰਹੀ ਹੈ। ਚਲੋ ਇੱਕ ਓੰਕਾਰ ਬਾਰੇ ਚਰਚਾ ਛੇੜਦੇ ਹਾਂ। ਛੇੜਨੀ ਹੀ ਪਵੇਗੀ, ਕਿਉਂਕਿ ਇਸ ਦੇ ਅਰਥ ਲੱਭਣ ਲਈ ਹੀ ਤਾਂ ਅਸੀਂ ਗੁਰੂ ਸਾਹਿਬ ਦੇ ਸਰੋਕਾਰ ਢੂੰਡਣ ਚੱਲੇ ਹਾਂ। ਇਸ ਮੂਲ ਸੂਤਰ ਦੇ ਅਰਥ ਸਮਝ ਕੇ ਹੀ ਤਾਂ ਅਸੀਂ ਅੱਗੇ ਜਾ ਸਕਦੇ ਹਾਂ। ਸਭ ਨੂੰ ਪਤਾ ਹੈ ਕਿ ਜਪੁਜੀ ਸਾਹਿਬ ਏਕ ਓੰਕਾਰ ਦੇ ਸੰਕੇਤ ਸੰਗ੍ਰਹਿ ਨਾਲ ਆਰੰਭ ਹੁੰਦਾ ਹੈ, ਪਰ ਰਿਹਾ ਇਹ ਇੱਕ ਅਡਾਉਣੀ ਜਾਂ ਬੁਝਾਰਤ ਦੀ ਤਰ੍ਹਾਂ ਹੀ ਹੈ। ਇਸ ਦਾ ਕਿਸੇ ਨੂੰ ਨਹੀਂ ਪਤਾ ਕਿ ਕੀ ਹੈ। ਘੱਟੋ ਘੱਟ ਮੈਂ ਤਾਂ ਕਿਤੇ ਨਹੀਂ ਪੜ੍ਹਿਆ ਕਿ ਕਿਸੇ ਨੇ ਇਸ ਬਾਰੇ ਤਰਕ ਤੇ ਤੱਤਾਂ ਸਹਿਤ ਸਹੀ ਸਹੀ ਦੱਸਿਆ ਹੋਵੇ ਕਿ ਇਸ ਦੇ ਅਰਥ ਕੀ ਹਨ। ਮੈਂ ਤਾਂ ਗਿਆਨੀਆਂ ਨੂੰ ਪੁੱਛ ਪੁੱਛ ਕੇ ਥੱਕ ਵੀ ਗਿਆ ਕਿ ਦੱਸੋ ਇਹ ਕੀ ਹੈ। ਇੰਨੀ ਵਾਰ ਪੁੱਛਦਾ ਹਾਂ ਕਿ ਕਈ ਤਾਂ ਮੈਨੂੰ ਸੜਕਿਆ ਹੋਇਆ ਹੀ ਸਮਝਦੇ ਹੋਣਗੇ। ਜੇ ਹੁਣ ਵੀ ਕਿਸੇ ਨੂੰ ਪਤਾ ਹੋਵੇ ਤਾਂ ਹੇਠ ਕਮੈਂਟ ਬਾਕਸ ਵਿੱਚ ਲਿਖ ਕੇ ਦੱਸਣ ਦੀ ਕਿਰਪਾਲਤਾ ਕਰਨਾ। ਵਿਸ਼ੇਸ਼ ਸੈਮੀਨਾਰਾਂ ਵਿੱਚ ਗੋਸ਼ਟੀਆਂ ਕਰਨ ਵਾਲੇ ਵੱਡੇ ਵੱਡੇ ਵਿਦਵਾਨਾਂ ਸਮੇਤ ਸਾਰੇ ਗਿਆਨ ਵਾਲੇ ਸਿੱਖ ਇਹੀ ਕਹਿੰਦੇ ਹਨ ਕਿ ਇਹ ਰੱਬ ਹੈ। ਭਾਵ ਗੁਰੂ ਸਾਹਿਬ ਨੇ ਇਸ ਸੂਤਰ ਨੂੰ ਰੱਬ ਲਈ ਵਰਤਿਆ। ਕਈ ਦੂਜੇ ਵਲ ਵਲੇਵਾਂ ਪਾ ਕੇ ਕਹਿੰਦੇ ਹਨ ਕਿ ਇਹ ਸੰਕੇਤ ਸਮੂਹ ਇਸ ਗੱਲ ਵੱਲ ਇਸ਼ਾਰਾ ਕਰਦਾ ਹੈ ਕਿ ਰੱਬ ਇੱਕ ਹੈ ਤੇ ਸਰਬ ਸ਼ਕਤੀਮਾਨ ਹੈ। ਇਸ ਤਰ੍ਹਾਂ ਦੀਆਂ ਹੀ ਇਬਾਰਤਾਂ ਪਾਠੀਆਂ ਤੇ ਗ੍ਰੰਥੀਆਂ ਨੇ ਗੁਰਦੁਆਰਿਆਂ ਵਿੱਚ ਕੰਧਾਂ ਤੇ ਲਗਵਾ ਰੱਖੀਆਂ ਹਨ। ਉਹ ਦੱਸਦੇ ਹਨ ਕਿ ਇਸ ਵਿੱਚ ਏਕਾ ਇੱਕ ਦਾ, ਊੜਾ ਹਿੰਦੂਮਤੀ ਓਮ ਦਾ ਤੇ ਕਾਰ ਸ਼ਕਤੀ ਦੇ ਅਧਿਕਾਰ ਖੇਤਰ ਦੇ ਪ੍ਰਤੀਕ ਹਨ। ਕਈ ਲੋਕ ਇਹ ਵੀ ਆਖਦੇ ਹਨ ਕਿ ਗੁਰੂ ਸਾਹਿਬ ਨੇ ਇਸਲਾਮ ਵਿੱਚੋਂ ਏਕਾ ਲੈ ਕੇ, ਹਿੰਦੂ ਮਤ ਵਿੱਚੋਂ ਊੜਾ ਵਰਤ ਕੇ ਤੇ ਆਪਣੇ ਕੋਲੋਂ ਕਾਰ ਲਗਾ ਕੇ ਏਕ ਓੰਕਾਰ ਨੂੰ ਇੱਕ ਸੰਪੂਰਨ ਸਿੱਖ ਧਰਮ ਦਾ ਨਿਸ਼ਾਨ ਦੇ ਕੇ ਨਿਵਾਜਿਆ ਹੈ। ਇਸ ਵਿੱਚ ਸਭ ਧਰਮਾਂ ਦੀ ਸਾਂਝ ਹੈ। ਇਸ ਤਰ੍ਹਾਂ ਸਭ ਆਪਣਾ ਆਪਣਾ ਖਿਆਲ ਫਰਮਾਉਂਦੇ ਹੋਏ ਸਦੀਆਂ ਤੋਂ ਇਸੇ ਤਰ੍ਹਾਂ ਦੀ ਵਿਆਖਿਆ ਕਰਦੇ ਆ ਰਹੇ ਹਨ। ਜਿਸ ਗਿਆਨੀ ਨੂੰ ਵੀ ਪੁੱਛੋ ਕਿ ਇਹ ਇਹਦੇ ਸਹੀ ਅਰਥ ਕੀ ਹਨ, ਉਹ ਇਹੀ ਕੁਝ ਦੱਸਦਾ ਹੈ, ਜਿਵੇਂ ਕਿ ਗੁਰੂ ਸਾਹਿਬ ਪ੍ਰਚਲਿਤ ਧਰਮਾਂ ਦੇ ਮੁਰੀਦ ਹੋਣ।
ਉਹ ਉਹਨਾਂ ਨੂੰ ਪ੍ਰਚਲਿਤ ਧਾਰਮਿਕ ਸੰਕਲਪਾਂ ਨਾਲ ਇਸ ਤਰ੍ਹਾਂ ਜੋੜਦੇ ਨੇ ਜਿਵੇਂ ਉਹਨਾਂ ਲਈ, ਯਾਨੀ ਕਿ ਗੁਰੂ ਸਾਹਿਬ ਲਈ, ਕੋਈ ਹੋਰ ਸੰਕਲਪ ਬਚਿਆ ਹੀ ਨਹੀਂ ਸੀ। ਬਹੁਤਾ ਵਿਡਾਣ ਇਹੀ ਹੈ ਕਿ ਉਹ ਇੱਕ ਪਾਸੇ ਤਾਂ ਗੁਰੂ ਸਾਹਿਬ ਨੂੰ ਇੱਕ ਅਦੁੱਤੀ ਪ੍ਰਤਿਭਾ ਦੇ ਮਾਲਕ ਦੱਸਦੇ ਨੇ ਤੇ ਦੂਜੇ ਪਾਸੇ ਉਹਨਾਂ ਨੂੰ ਦੂਜੇ ਧਰਮਾਂ ਦੀ ਅਧੀਨਗੀ ਵਿੱਚ ਪਾਉਂਦੇ ਹਨ। ਜਿਗਿਆਸੂ ਭੈਣੋ ਤੇ ਭਰਾਵੋ, ਜਰਾ ਸੋਚੋ ਕਿ ਹਿੰਦੂ ਮਤ ਤੇ ਇਸਲਾਮ ਤੋਂ ਵੱਖ ਉਹਨਾਂ ਦਾ ਆਪਣਾ ਕੋਈ ਸੁਤੰਤਰ ਸੰਕਲਪ ਵੀ ਤਾਂ ਹੋ ਸਕਦਾ ਸੀ। ਜੇ ਸੀ ਤਾਂ ਉਹ ਵੀ ਤਾਂ ਜਪੁਜੀ ਸਾਹਿਬ ਵਿੱਚ ਹੀ ਦਰਜ ਹੋਵੇਗਾ, ਕਿਉਂਕਿ ਇਹ ਉਹਨਾਂ ਦੀ ਸਿਧਾਂਤਕ ਬਾਣੀ ਹੈ ਜੋ ਉਹਨਾਂ ਨੇ ਬੜਾ ਸੋਚ ਸਮਝ ਕੇ ਬਣਾਈ ਹੈ। ਫਿਰ ਇਹ ਵਿਦਵਾਨ ਤੇ ਗਿਆਨੀ ਇਸ ਵਿੱਚ ਉਹਨਾਂ ਦਾ ਸੰਕਲਪ ਢੂੰਡਣ ਤੇ ਸਮਝਣ ਦਾ ਯਤਨ ਕਿਉਂ ਨਹੀਂ ਕਰਦੇ? ਕਿਉਂ ਉਹ ਗੁਰੂ ਸਾਹਿਬ ਨੂੰ ਉਹਨਾਂ ਰਾਹੀਂ ਆਪ ਨਖਿੱਧੇ ਧਰਮਾਂ ਦੀ ਦਲਦਲ ਵੱਲ ਧਕੇਲਦੇ ਹਨ? ਜੇ ਉਹ ਨਿਰਪੱਖ ਹੋ ਕੇ ਬਾਣੀ ਵਿਚਾਰਦੇ ਤਾਂ ਗੁਰੂ ਸਾਹਿਬ ਦੇ ਉੱਚ ਕੋਟੀ ਦੇ ਨਿਰਮਲ ਵਿਚਾਰਾਂ ਤੇ ਹਿੰਦੂ ਧਰਮ ਭਾਵ ਬ੍ਰਾਹਮਣਵਾਦ ਦੀ ਪਿਉਂਦ ਨਾ ਚੜਾਉਂਦੇ। ਉਹਨਾਂ ਨੂੰ ਇਹ ਤਾਂ ਸ਼ੁਰੂ ਤੋਂ ਹੀ ਪਤਾ ਹੈ ਕਿ ਚਿੱਟੇ ਬਾਣੇ ਪਹਿਨ ਕੇ, ਗਲ ਵਿੱਚ ਕੇਸਰੀ ਸਾਫੀ ਪਾ ਕੇ ਤੇ ਗ੍ਰੰਥ ਸਾਹਿਬ ਦੇ ਤਾਵੇ ਖੜੋ ਕੇ ਉਹ ਜੋ ਕੁਝ ਵੀ ਉਚਰਨਗੇ, ਸ਼ਰਧਾਲੂ ਜਨ ਤਾਂ ਉਸ ਨੂੰ ਸੱਚ ਮੰਨਣਗੇ ਹੀ। ਫਿਰ ਉਹ ਕੁਝ ਕਹਿਣ ਤੋਂ ਪਹਿਲਾਂ ਕੁਝ ਸੰਕੋਚ ਵਰਤਦੇ ਜਾਂ ਪੂਰੀ ਪੜਤਾਲ ਭਾਵ ਖੋਜ ਤਿਆਰੀ ਨਾਲ ਆਉਂਦੇ, ਪਰ ਅਜਿਹਾ ਕਿਸੇ ਨੇ ਕੁਝ ਨਹੀਂ ਕੀਤਾ। ਸਭ ਨੇ ਗੁਰੂ ਦੇ ਸੰਕਲਪ ਨੂੰ ਪੁੰਗਰਨ ਤੋਂ ਪਹਿਲਾਂ ਹੀ ਇਸ ਉੱਤੇ ਬ੍ਰਾਹਮਣਵਾਦ ਦੀ ਮੋਹਰ ਲਾ ਦਿੱਤੀ। ਵਾਰ-ਵਾਰ ਦੁਹਰਾ ਕੇ ਸ਼ਰਧਾਲੂਆਂ ਦੀ ਸੋਚ ਨੂੰ ਵੀ ਗੰਢ ਮਾਰ ਦਿੱਤੀ ਕਿ ਉਹ ਨਿਰਪੱਖ ਢੰਗ ਦੇ ਨਾਲ ਸੋਚਣ ਦੀ ਕੋਸ਼ਿਸ਼ ਹੀ ਨਾ ਕਰਨ, ਕਿ ਉਹ ਆਪਣਾ ਦਿਮਾਗ ਵਰਤਣ ਤੇ ਸੋਚਣ ਤੋਂ ਪਹਿਲਾਂ ਹੀ ਇਸ ਵਿਸ਼ਵਾਸ ਵਿੱਚ ਜਕੜੇ ਜਾਣ ਕਿ ਏਕ ਓੰਕਾਰ ਦੀ ਹਿੰਦੂ ਮਤ ਇਸਲਾਮ ਦੇ ਰੱਬ ਵਰਗਾ ਰੱਬ ਹੀ ਹੈ। ਬਸ ਗੁਰੂ ਸਾਹਿਬਾਨ ਨੇ ਇਸ ਨੂੰ ਥੋੜਾ ਨਿਖਾਰ ਕੇ ਪੇਸ਼ ਕੀਤਾ ਹੋਇਆ। ਮੈਂ ਅਗਲੇ ਡਿਸਕੋਰਸਾਂ ਵਿੱਚ ਇਸ ਗੱਲ ਦਾ ਖੋਲ ਕੇ ਵਿਸ਼ਲੇਸ਼ਣ ਕਰਾਂਗਾ, ਜੁੜੇ ਰਹੋ। ਪਰ ਕੀ ਅਸੀਂ ਇਹਨਾਂ ਸੁਣੀਆਂ ਸੁਣਾਈਆਂ ਗੱਲਾਂ ਨੂੰ ਸੱਚ ਮੰਨ ਮੰਨ ਕੇ ਚੱਲੀਏ? ਕੀ ਕੋਈ ਸਬੂਤ ਹੈ ਇਹਨਾਂ ਦਾਅਵਿਆਂ ਦਾ? ਕੀ ਗੁਰਬਾਣੀ ਦੇ ਅਰਥ ਕਲਪਨਾ ਤੇ ਕਿਆਸ ਅਰਾਈਆਂ ਦੇ ਸਹਾਰੇ ਕੀਤੇ ਜਾਣ? ਕੀ ਆਖਰੀ ਉਮਰ ਵਿੱਚ ਗੁਰੂ ਸਾਹਿਬ ਲਈ ਇਸਲਾਮ ਤੇ ਹਿੰਦੂ ਧਰਮ ਭਾਵ ਹਿੰਦੂ ਧਰਮ, ਜਿਨ੍ਹਾਂ ਨੂੰ ਉਹਨਾਂ ਨੇ ਆਪਣੀ ਸਾਰੀ ਬਾਣੀ ਵਿੱਚ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕੀਤੀ ਰੱਖਿਆ, ਦੇ ਇੰਨੇ ਮੁਰੀਦ ਬਣ ਗਏ, ਇੰਨਾ ਮਹੱਤਵਪੂਰਨ ਸਮਝਣ ਲੱਗ ਪਏ ਉਹ ਇਹਨਾਂ ਨੂੰ ਕਿ ਉਹ ਇਹਨਾਂ ਦੇ ਸੰਕੇਤਾਂ ਨੂੰ ਆਪਣੇ ਧਰਮ ਦੇ ਸੂਤਰ ਵਿੱਚ ਸ਼ਾਮਲ ਕਰ ਲੈਣ?
ਕੀ ਉਹਨਾਂ ਨੇ ਸੱਚੀ ਮੁੱਚੀ ਕੋਈ ਧਰਮ ਚਲਾਇਆ ਵੀ ਸੀ ਜਾਂ ਅਸੀਂ ਆਪ ਹੀ ਇਸ ਨੂੰ ਉਹਨਾਂ ਦੀ ਬਾਣੀ ਦੇ ਉੱਤੇ ਠੋਸ ਦਿੱਤਾ ਹੋਇਆ? ਬਿਨਾਂ ਕਿਸੇ ਠੋਸ ਆਧਾਰ ਦੇ ਅਸੀਂ ਕਿਸੇ ਦੀ ਤਰਕ ਰਹਿਤ ਤੇ ਸਬੂਤ ਰਹਿਤ ਉਕਤੀ ਨੂੰ ਸੱਚ ਕਿਵੇਂ ਮੰਨ ਲਈਏ? ਗੁਰੂ ਸਾਹਿਬ ਨੇ ਤਾਂ ਅਜਿਹਾ ਕਿਤੇ ਨਹੀਂ ਲਿਖਿਆ। ਜੋ ਕੁਝ ਲਿਖਿਆ ਹੈ, ਉਸ ਨੂੰ ਸਮਝਣ ਦੇ ਕੋਈ ਵਿਦਵਾਨ ਨੇੜੇ ਨਹੀਂ ਜਾਂਦਾ। ਫਿਰ ਸੱਚਾਈ ਕੋਲ ਅੱਪੜਨ ਦਾ ਕੀ ਰਾਹ ਹੈ? ਹੈ ਇਸ ਦਾ ਇੱਕ ਸਿੱਧਾ ਰਾਹ ਜੋ ਗੁਰੂ ਸਾਹਿਬ ਨੇ ਜਪੁਜੀ ਵਿੱਚ ਹੀ ਦੱਸਿਆ ਹੋਇਆ ਹੈ। ਪਰ ਅਧਿਐਨ ਤੇ ਖੋਜ ਦੇ ਕਿਸੇ ਵਿਦਵਾਨ ਦੀ ਇਸ ਉੱਤੇ ਨਜ਼ਰ ਨਹੀਂ ਪਈ, ਕਿਉਂਕਿ ਵਿਦਵਾਨ ਲੋਕ ਅਕਸਰ ਜਾਪ ਕਰਦੇ ਕਰਦੇ ਅੰਤਰਮੁਖੀ ਹੋ ਜਾਂਦੇ ਹਨ ਤੇ ਕਿਸੇ ਹੋਰ ਪਾਸੇ ਨਿਕਲ ਜਾਂਦੇ ਹਨ। ਗੁਰੂ ਸਾਹਿਬ ਨੇ ਆਪ ਜ਼ੋਰ ਦੇ ਕੇ ਦੱਸਿਆ ਕਿ ਸੁਣੀ ਸੁਣਾਈ ਗੱਲ ਪੂਰੀ ਤਰ੍ਹਾਂ ਸੱਚ ਨਹੀਂ ਹੁੰਦੀ, ਕਿਉਂਕਿ ਕੁਝ ਵੀ ਕਹਿਣ ਦੇ ਉੱਤੇ ਕੋਈ ਪਾਬੰਦੀ ਨਹੀਂ, ਕੋਈ ਪ੍ਰਤੀਬੰਧ ਨਹੀਂ। ਹਰ ਸੁਣੀ ਗੱਲ ਨੂੰ ਸੱਚ ਮੰਨਣ ਤੋਂ ਪਹਿਲਾਂ ਘੋਖ ਪੜਤਾਲ ਕੀਤੇ ਜਾਣਾ ਬਹੁਤ ਜ਼ਰੂਰੀ ਹੈ। ਬਸ ਉਹਨਾਂ ਦੀ ਇਸ ਤਾਕੀਦ ਕਾਰਨ ਹੀ ਇਸ ਰਾਹ ਨੂੰ ਸਮਝਿਆਂ ਦੇਰ ਜਾਪਦੀ ਲੱਗਦੀ ਹੋਈ ਜਾਪ ਰਹੀ ਹੈ। ਅਸੀਂ ਪਰ ਪੜਤਾਲਾਂਗੇ ਜ਼ਰੂਰ, ਕਿਉਂਕਿ ਅਸੀਂ ਅੱਗੇ ਜਾਣਾ ਹੈ। ਭੈਣਾਂ ਤੇ ਭਰਾਵੋ, ਇਹ ਵੀ ਜਰਾ ਕਮੈਂਟ ਬਾਕਸ ਵਿੱਚ ਲਿਖ ਕੇ ਦੱਸਿਓ ਕਿ ਸੁਣੀ ਸੁਣਾਈ ਗੱਲ ਨੂੰ ਮੁੜ ਘੋਖ ਵਿਚਾਰਨ ਬਾਰੇ ਗੁਰੂ ਸਾਹਿਬ ਨੇ ਜਪੁਜੀ ਵਿੱਚ ਕਿੱਥੇ ਲਿਖਿਆ ਹੈ। ਅਗਲੇ ਡਿਸਕੋਰਸ ਵਿੱਚ ਮੈਂ ਰਹਿੰਦੇ ਭਾਗ ਦੀ ਵੇਰਵੇ ਸਹਿਤ ਵਿਆਖਿਆ ਕਰਾਂਗਾ। ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਸਤਿ ਸ੍ਰੀ ਅਕਾਲ, ਧੰਨਵਾਦ।